ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਆਈ ਹੋਈ ਸਾਰੀ ਕਲੀਸਿਆ ਨੂੰ ਜੈ ਮਸੀਹ ਦੀ, ਪ੍ਰਭੂ ਦੇ ਦਾਸ ਔਰ ਦਾਸੀ ਨੂੰ ਜੈ ਮਸੀਹ ਆਖਦਾ ਹਾਂ।
ਕਲੀਸਿਆ ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ। ਆਓ ਅਸੀਂ ਇਸ ਗਵਾਹੀ ਨੂੰ ਸੁਣਾਂਗੇ ਪਰਮੇਸ਼ਰ ਦੀ ਮਹਿਮਾ ਦੇ ਲਈ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਦੇ ਵਿੱਚ ਵੱਡੇ ਛੁਟਕਾਰੇ ਨੂੰ ਕੀਤਾ।
ਹਾਲੇਲੂਇਆ।
ਹਾਂਜੀ, ਕੀ ਨਾਮ ਹੈ ਬ੍ਰਦਰ ਜੀ ਤੁਹਾਡਾ, ਕਿੱਥੋਂ ਆਏ ਆ ਤੁਸੀਂ?
ਮੇਰਾ ਨਾਮ ਰਾਜਾ ਹੈ, ਮੈਂ ਸੁਲਤਾਨਵਿੰਡ ਰੋਡ ਤੋਂ, ਤਰਨਾ ਰੋਡ ਤੋਂ ਆਇਆ।
ਹਾਂਜੀ, ਕੀ
ਮੈਨੂੰ ਤਕਰੀਬਨ ਦੋ ਸਾਲ ਹੋ ਗਏ ਨੇ ਮੈਂ ਮਹਾ ਸਮਰ ਦੇ ਨਾਲ ਜੁੜਿਆ ਹਾਂ।
ਦੋ ਸਾਲ ਤੋਂ ਤੁਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਆ ਰਹੇ ਆ, ਕੀ ਗਵਾਹੀ ਹੈ ਤੁਹਾਡੀ?
ਹਾਂਜੀ, ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਮੰਥ ਦੇ ਵਿੱਚ ਪਰਮੇਸ਼ਰ ਨੇ ਮੈਨੂੰ ਬਹੁਤ ਬਲੈਸ ਕੀਤਾ। ਮੈਂ ਸਮਰਸੀਬਲ ਮੋਟਰ ਦਾ ਕੰਮ ਕਰਦਾ ਵਾਂ ਔਰ ਮੈਂ ਜਦੋਂ ਦਾ ਮਹਾ ਸਾਮਰ ਦੇ ਵਿੱਚ ਆ ਰਿਹਾ, ਪਰਮੇਸ਼ਰ ਕਿਸੇ ਨਾ ਕਿਸੇ ਬਰਕਤ ਦੇ ਨਾਲ ਮੈਨੂੰ ਬਲੈਸ ਕਰਦੇ ਨੇ। ਔਰ ਪਿਛਲੇ ਮਹੀਨੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਆਪਣੀ ਫੈਮਿਲੀ ਤੋਂ ਸੈਪਰੇਟ ਹੋਇਆ ਸੀ ਔਰ ਮੈਂ ਰੈਂਟ ਤੇ ਰਹਿ ਰਿਹਾ ਛੇ ਸੱਤ ਮਹੀਨਿਆਂ ਤੋਂ, ਔਰ ਮੇਰੇ ਕੋਲ ਯੂਜ਼ ਕਰਨ ਲਈ ਘਰ ਦੇ ਵਿੱਚ ਜੋ ਆਮ ਸਮਾਨ ਹੁੰਦਾ ਕੁਝ ਵੀ ਨਹੀਂ ਹੈ ਸੀ।
ਹਾਂਜੀ,
ਪੁਰਾਣੀ ਫਰਿੱਜ ਯੂਜ਼ ਕਰ ਰਿਹਾ ਹਾਂ ਔਰ ਕਿਸੇ ਟਾਈਮ ਉਹਦਾ ਵੀ ਦਰਵਾਜ਼ਾ ਥੱਲੇ ਡਿੱਗ ਪੈਂਦਾ ਹੁੰਦਾ ਸੀ ਤੇ ਬੜੀ ਆਪਣੇ ਆਪ 'ਚ ਸ਼ਰਮਿੰਦਗੀ ਮਹਿਸੂਸ ਹੁੰਦੀ ਸੀ ਕਿ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰਦਾ ਪਿਆ।
ਅੱਛਾ ਜੀ,
ਪਰ ਮੈਂ ਪਰਮੇਸ਼ਰ ਦੇ ਨਾਲ, ਪਰਮੇਸ਼ਰ ਦੇ ਵਿੱਚ ਬਣਿਆ ਰਿਹਾ, ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ। ਔਰ ਪਿਛਲੇ ਦਿਨਾਂ 'ਚ ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲੇ ਪਰਮੇਸ਼ਰ ਨੇ ਮੈਨੂੰ ਵਾਸ਼ਿੰਗ ਮਸ਼ੀਨ ਦੇ ਨਾਲ ਬਲੈਸ ਕੀਤਾ ਕਿ ਜਿਹੜੀ ਮੇਰੇ ਕੋਲ ਹੈ ਨਹੀਂ ਸੀ।
ਹਾਲੇਲੂਇਆ। ਤੁਸੀਂ ਦੱਸਦੇ ਪਏ ਆ ਕਿ ਤੁਹਾਡੇ ਕੋਲ ਇੱਕ ਫਰਿੱਜ ਸੀ।
ਹਾਲੇਲੂਇਆ, ਹਾਲੇਲੂਇਆ। ਤੋ ਮੈਂ ਦੱਸਣਾ ਚਾਹੁੰਦਾ ਕਿ ਮੈਂ ਉਹ ਵੀ ਵਾਸ਼ਿੰਗ ਮਸ਼ੀਨ ਜਿਹੜੀ ਪੁਰਾਣੀ ਯੂਜ਼ ਕਰ ਰਿਹਾ ਹਾਂ ਤੇ ਬਹੁਤ ਉਹ ਵੀ ਖਰਾਬ ਹੋ ਜਾਂਦੀ ਸੀ ਕਿਸੇ ਟਾਈਮ ਤੇ, ਉਹ ਵਿਚਾਰਾ ਜਿਹੜਾ ਰਿਪੇਅਰ ਕਰਨ ਦਾ ਸੀ ਉਹ ਵੀ ਕਲਪ ਜਾਂਦਾ ਸੀ। ਤੇ ਮੈਂ ਬੜਾ ਸੋਚਦਾ ਨਾ ਕਿ ਪਰਮੇਸ਼ਰ ਕਦ ਮੇਰੀ ਲਾਈਫ 'ਚੋਂ ਸ਼ਰਮਿੰਦਗੀ ਦੂਰ ਹੋਏਗੀ। ਪਰ ਪ੍ਰਭੂ ਦੀ ਦਾਸੀ ਤੋਂ ਪ੍ਰਾਰਥਨਾ ਕਰਵਾਉਂਦਾ ਰਿਹਾ, ਪਰ ਮੈਂ ਕਿਸੇ ਟਾਈਮ ਮੇਰੇ ਕੋਲ ਆਇਆ ਵੀ ਨਹੀਂ ਜਾਂਦਾ ਸੀ ਐਤਵਾਰ, ਪਰ ਮੇਰਾ ਮਨ ਮੈਂ ਆਨਲਾਈਨ ਦੇਖਦਾ ਹੁੰਦਾ ਸੀ।
ਹਾਲੇਲੂਇਆ।
ਔਰ ਜਦੋਂ ਵੀ ਪ੍ਰਭੂ ਦੀ ਦਾਸੀ
ਦੱਸਦੇ ਪਏ ਆ ਕਿ ਤੁਸੀਂ ਲਗਾਤਾਰ ਆਨਲਾਈਨ ਮੀਟਿੰਗ ਦੇਖਦੇ ਰਹੇ ਔਰ
ਹਾਂ ਦੇਖਦਾ, ਮੈਂ ਪ੍ਰਭੂ ਦੀ ਦਾਸੀ ਦੇ ਵਰਡ ਨੂੰ ਰਿਸੀਵ ਕਰਦਾ ਹੁੰਦਾ ਸੀ। ਜਦੋਂ ਵੀ ਉਹ ਵਰਡ ਬੋਲਦੇ ਸੀ ਕਿਸੇ ਬਲੈਸਿੰਗ ਦੇ ਲਈ ਜਾਂ ਕਿਸੇ ਲਈ ਵੀ, ਤੇ ਮੈਂ ਸੋਚਦਾ ਕਿ ਉਹ ਮੇਰੇ ਲਈ ਬੋਲਣ ਦੇ ਆ।
ਹਾਲੇਲੂਇਆ।
ਹਾਲੇਲੂਇਆ।
ਤੁਸੀਂ ਦੱਸਦੇ ਪਏ ਆ ਲਗਾਤਾਰ ਤੁਸੀਂ ਆਨਲਾਈਨ ਦੇਖਦੇ ਰਹੇ।
ਹਾਂਜੀ,
ਕਲੀਸਿਆ ਕਿੰਨਿਆਂ ਨੂੰ ਯਾਦ ਆ ਪਿਛਲੇ ਦਿਨਾਂ ਦੇ ਵਿੱਚ ਪ੍ਰਭੂ ਦੀ ਦਾਸੀ ਨੇ ਕਿਹਾ ਕਿ ਤੇਰਾਂ ਹਫ਼ਤੇ ਪਰਮੇਸ਼ਰ ਤੁਹਾਨੂੰ ਵੱਡੀਆਂ ਬਰਕਤਾਂ ਦੇ ਨਾਲ ਬਲੈਸ ਕਰਨ ਜਾ ਰਿਹਾ? ਕਿੰਨਿਆਂ ਨੂੰ ਯਾਦ ਆ? ਹਾਲੇਲੂਇਆ। ਸਭ ਨੇ ਉਸ ਵਰਡ ਨੂੰ ਗ੍ਰਹਿਣ ਕੀਤਾ। ਇਹ ਬ੍ਰਦਰ ਜੀ ਦੱਸਦੇ ਪਏ ਆ ਕਿ ਇਹ ਪਰਮੇਸ਼ਰ ਦੇ ਭਵਨ ਦੇ ਵਿੱਚ ਨਹੀਂ ਸੀ ਆ ਰਹੇ, ਪਰ ਆਨਲਾਈਨ ਲਗਾਤਾਰ ਬਣੇ ਰਹੇ। ਇਹਨਾਂ ਦੇ ਜਿਹੜੇ ਵਾਈਫ ਹੈ ਵਰਸ਼ਿਪ ਟੀਮ ਦੇ ਵਿੱਚ ਵਰਸ਼ਿਪ ਕਰਦੇ ਆ ਔਰ ਦੱਸਦੇ ਪਏ ਆ ਕਿ ਜਿਹੜੇ ਪ੍ਰਭੂ ਦੀ ਦਾਸੀ ਨੇ ਵਰਡ ਦਿੱਤੇ ਕਿ ਜਿਹੜੀਆਂ ਚੀਜ਼ਾਂ ਦੀ ਤੁਹਾਨੂੰ ਲੋੜ ਹੈ, ਇਹਨਾਂ ਤੇਰਾਂ ਹਫ਼ਤਿਆਂ ਦੇ ਵਿੱਚ ਪਰਮੇਸ਼ਰ ਤੁਹਾਡੀਆਂ ਹਰ ਲੋੜਾਂ ਨੂੰ ਪੂਰਾ ਕਰਨ ਜਾ ਰਿਹਾ। ਹਾਲੇਲੂਇਆ।
ਹਾਲੇਲੂਇਆ। ਔਰ ਮੈਂ ਦੱਸਣਾ ਚਾਹੁੰਦਾ, ਪਰਮੇਸ਼ਰ ਨੇ ਵਾਸ਼ਿੰਗ ਮਸ਼ੀਨ ਨਾਲ ਬਲੈਸ ਕੀਤਾ। ਔਰ ਤੁਹਾਨੂੰ ਪਤਾ ਹੈ, ਪਿਛਲੇ ਦਿਨਾਂ ਵਿੱਚ ਰਾਤ ਨੂੰ ਬਲੈਕ ਆਊਟ ਹੋ ਜਾਂਦਾ ਹੁੰਦਾ ਸੀ, ਤੇ ਅਕਸਰ ਲਾਈਟ ਚਲੇ ਜਾਂਦੀ ਸੀ, ਤੇ ਮੇਰੇ ਕੋਲ ਇਨਵੇਟਰ ਵੀ ਨਹੀਂ ਹੈਗਾ ਸੀ ਕਿ ਮੈਂ ਇਨਵੇਟਰ ਦੇ ਯੂਜ਼ ਕਰਕੇ ਆਪਣੀ ਰਾਤ ਬਤੀਤ ਕਰ ਲਾਂ।
ਹਾਂਜੀ।
ਸਾਰਾ ਦਿਨ ਕੰਮ ਕਰਨਾ, ਰਾਤ ਨੂੰ ਲਾਈਟ ਚਲ ਜਾਣੀ ਤੇ ਨੀਂਦ ਖਰਾਬ ਹੋਣੀ, ਸਵੇਰੇ ਕੰਮ ਵੀ ਨਹੀਂ ਹੁੰਦਾ ਸੀ। ਤੇ ਤੁਹਾਨੂੰ ਪਤਾ ਹਫਤਾ ਉਹ ਬੜਾ ਭਿਅੰਕਰ ਲੰਘਿਆ ਕਿ ਜਦੋਂ ਲਾਈਟ ਤੋਂ ਬਿਨਾਂ, ਤੇ ਮੇਰੇ ਕੋਲ ਇਨਵੇਟਰ ਵੀ ਨਹੀਂ ਹੈਗਾ ਸੀ। ਫਿਰ ਪਰਮੇਸ਼ਰ ਨੇ ਮੈਨੂੰ ਇਨਵੇਟਰ ਦੇ ਨਾਲ ਬਲੈਸ ਕੀਤਾ। ਪਰਮੇਸ਼ਰ ਨੇ ਮੈਨੂੰ ਨਵਾਂ ਇਨਵੇਟਰ ਦਿੱਤਾ ਮੈਨੂੰ ਪਰਮੇਸ਼ਰ ਨੇ।
ਹਾਲੇਲੂਇਆ। ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦਾ ਧੰਨਵਾਦ ਕਰੀਏ, ਜ਼ੋਰਦਾਰ ਤਾੜੀਆਂ ਨਾਲ।
ਔਰ ਮੈਂ ਦੱਸਣਾ ਚਾਹੁੰਦਾ, ਉਹ ਵੀ ਛੋਟਾ ਮੋਟਾ ਨਹੀਂ, ਪਰਮੇਸ਼ਰ ਨੇ ਚੌਵੀ ਹਜ਼ਾਰ ਦਾ ਇਨਵੇਟਰ ਦਿੱਤਾ ਮੈਨੂੰ।
Hallelujah,
hallelujah.
ਮੇਰੇ ਕੋਲ ਵਾਸ਼ਿੰਗ ਮਸ਼ੀਨ ਨਹੀਂ ਹੈਗੀ ਸੀ, ਮੈਨੂੰ ਪਰਮੇਸ਼ਵਰ ਨੇ ਸੋਲਾਂ ਹਜ਼ਾਰ ਦੀ ਵਾਸ਼ਿੰਗ ਮਸ਼ੀਨ ਨਾਲ ਬਲੈਸ ਕੀਤਾ।
hallelujah,
hallelujah.
ਔਰ ਮੈਂ ਦੱਸਣਾ ਚਾਹੁੰਦਾ ਕਿ ਗਰਮੀ ਦੇ ਵਿੱਚ ਮੇਰੇ ਕੋਲ ਕੂਲਰ ਵੀ ਨਹੀਂ ਸੀ ਤੇ ਮੈਂ ਗਰਮੀ 'ਚ ਸੌਂਦਾ ਹੁੰਦਾ ਹਾਂ, ਤੇ ਪਰਮੇਸ਼ਰ ਨੇ ਮੈਨੂੰ ਚੌਦਾਂ ਹਜ਼ਾਰ ਦੇ ਕੂਲਰ ਨਾਲ ਬਲੈਸ ਕੀਤਾ।
hallelujah.
Hallelujah.
ਤੇ ਮੈਂ ਦੱਸਣਾ ਚਾਹੁੰਦਾ, ਜਿਹੜੀ ਮੈਂ ਫ੍ਰਿਜ ਦੀ ਗੱਲ ਕਰ ਰਿਹਾ ਵਾਂ ਕਿ ਉਹਦਾ ਦਰਵਾਜ਼ਾ ਵੀ ਡਿੱਗ ਪੈਂਦਾ ਹੁੰਦਾ ਸੀ, ਮੈਂ ਥੱਲੇ ਸਪੋਰਟ ਦੇ ਕੇ ਯੂਜ਼ ਕਰਦਾ ਉਹਨੂੰ, ਤੇ ਉਹ ਵੀ ਪਰਮੇਸ਼ਰ ਨੇ ਮੈਨੂੰ ਛੱਬੀ ਹਜ਼ਾਰ ਦੀ ਫਰਿੱਜ ਦੇ ਨਾਲ ਬਲੈਸ ਕੀਤਾ ਆ।
ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦਾ ਧੰਨਵਾਦ ਕਰੀਏ, ਜ਼ੋਰਦਾਰ ਤਾੜੀਆਂ।
ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਰਮੇਸ਼ਰ ਨੇ ਪਿਛਲੇ ਮਹੀਨੇ ਦੇ ਵਿੱਚ ਮੈਨੂੰ ਬਹੁਤ ਬਰਕਤ ਦਿੱਤੀ ਹੈ।
ਹਾਲੇਲੂਇਆ। ਮੈਂ ਦੱਸਣਾ ਚਾਹੁੰਦੀ ਆ, ਆਨਲਾਈਨ ਜਿਹੜੇ ਲੋਕ ਵੇਖਦੇ ਆ ਨਾ, ਬਹੁਤੇ ਜ਼ਿਆਦੇ ਉਹ ਵੀ ਬਲੈਸ ਹੋ ਰਹੇ ਆ।
ਹਾਲੇਲੂਇਆ।
ਹਾਲੇਲੂਇਆ। ਇਹ ਗਵਾਹੀ ਤੁਸੀਂ ਸੁਣ ਹੀ ਲਿਆ, ਇਹ ਪ੍ਰੂਫ ਆ ਆਨਲਾਈਨ।